ਵਧਾਈ ਮੰਗਣ ਨੂੰ ਲੈ ਕੇ ਕਿਨਰਾਂ ਦੇ ਦੋ ਗੁੱਟਾਂ ਦੇ ਵਿੱਚ ਹੋਈ ਖੂਨੀ ਝੜਪ ਕੁੱਲ 7 ਲੋਕ ਹੋਏ ਜ਼ਖਮੀ ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਕੀ ਦੋ ਧੜਿਆਂ ਦੇ ਵਿੱਚ ਇਲਾਕੇ ਦੀ ਵੰਡ ਅਤੇ ਵਧਾਈ ਨੂੰ ਲੈ ਕੇ ਹੁੰਨੀ ਝੜਪ ਹੋ ਗਈ ਜਿਸ ਵਿੱਚ ਦੋਹਾਂ ਧੜਿਆਂ ਦੇ ਕੁੱਲ 7 ਵਿਅਕਤੀ ਜ਼ਖਮੀ ਹੋ ਗਏ ਇਹਨਾਂ ਦੇ ਵਿੱਚੋਂ 2 ਦੀ ਹਾਲਤ ਜਾਦਾ ਨਾਜ਼ੁਕ ਦੱਸੀ ਜਾ ਰਹੀ ਹੈ ਜ਼ਖਮੀਆਂ ਦੇ ਵਿੱਚ ਮਹੰਤ ਅਨਾਮਿਕਾ ਬਾਜਵਾ ਮਹੰਤ ਦਿਵਿਆ ਮਹੰਤ ਨੰਦਨੀ ਮੰਜੀਰੀ ਅਤੇ ਉਹਨਾਂ ਦੇ ਸਾਥੀ ਲੱਕੀ ਜੈਚੰਦ ਸ਼ੇਰਾ ਵਿਲਸਨ ਵਾਸੀ ਨਵੀਂਪੁਰ ਕਲੋਨੀ ਆਦਿ ਸ਼ਾਮਲ ਹਨ ਇਹਨਾਂ ਦਾ ਇਲਾਜ ਸਿਵਲ ਹਸਪਤਾਲ ਗੁਰਦਾਸਪੁਰ ਦੇ ਵਿੱਚ ਚੱਲ ਰਿਹਾ ਹੈ ਗੱਲਬਾਤ ਕਰਦਿਆਂ ਇਹ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਦੋਹਾਂ ਧੜਿਆਂ ਦੇ ਵਿੱਚ ਵਧਾਈ ਮੰਗਣ ਨੂੰ ਲੈ ਕੇ ਵੰਡ ਕੀਤੀ ਜਾਣੀ ਸੀ ਜਿਸ ਦੇ ਚਲਦਿਆਂ ਉਹਨਾਂ ਦਾ ਪਹਿਲਾਂ ਵੀ ਝਗੜਾ ਹੋਇਆ ਸੀ ਅਤੇ ਪੁਲਿਸ ਦੇ ਵੱਲੋਂ ਰਾਜ਼ੀਨਾਮਾ ਕਰਵਾਉਣ ਦੇ ਲਈ 30 ਅਪ੍ਰੈਲ ਤੱਕ ਦਾ ਸਮਾਂ ਦਿੱਤਾ ਗਿਆ ਸੀ ਅਤੇ ਨਾਲ ਹੀ ਕਿਹਾ ਗਿਆ ਸੀ ਕਿ ਉਦੋਂ ਤੱਕ ਉਹ ਵਧਾਈ ਲੈਣ ਨਹੀਂ ਜਾਣ ਪਰੰਤੂ ਦੂਜੇ ਧੜੇ ਦੇ ਲੋਕ ਕਿਸੇ ਦੇ ਘਰ ਦੇ ਵਿੱਚ ਵਧਾਈ ਲੈਣ ਲਈ ਪਹੁੰਚ ਗਏ ਤੇ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਇਹਨਾਂ ਦੀ ਝੜਪ ਇੰਨੀ ਜ਼ਿਆਦਾ ਵਧ ਗਈ ਕਿ ਖੂਨੀ ਝੜਪ ਦਾ ਰੂਪ ਧਾਰਨ ਕਰ ਲਿਆ। ਪੁਲਿਸ ਦੇ ਵੱਲੋਂ ਬਿਆਨ ਦਰਜ ਕਰਕੇ ਦੋਵਾਂ ਧੜਿਆਂ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ। ਮੈਂ ਬੋਲਦੀ ਗਰਦਾਸਪੁਰੋ ਜੋੜਾ ਛੱਤਰਾਂ ਤੋਂ ਪਠਾਨਕੋੜ ਤੋਂ। ਜੇ ਅਸੀਂ ਹੈ ਕਿ ਗਰਦਾਸਪੁਰ ਜੋੜਾ ਛੱਤਰ ਦੇ ਮਾਲਕ ਰਾਜੀ ਮਾਈ ਦੇ ਪੁੱਤਰੇ ਚੇਲੇ ਪੰਮੀ ਦਾ ਪਰਿਵਾਰ ਹੈਗਾ ਜੀ। ਅਸੀਂ ਗਈ ਸੀ ਜੀ ਵਧਾਈ ਲੈਣ ਸਾਡਾ ਹੀ ਫੈਸਲਾ ਇਹ ਦੇਣਾ 30 ਤਰੀਕ ਦਾ। 30 ਤਰੀਕ ਦਾ ਫੈਸਲਾ ਜਦੋਂ ਥਾਣੇ ਵਿੱਚ ਜੋੜਾ ਛਤਰਾ ਚੌਂਕੀ 'ਚ ਫੈਸਲਾ ਹੋਇਆ 30 ਤਰੀਕ ਨੂੰ ਜੀ ਤੁਸੀਂ ਪਿੰਡਾਂ 'ਚ ਨਹੀਂ ਆਣਾ 30 ਤਰੀਕ ਤੋਂ ਬਾਅਦ ਤੁਸੀਂ ਪਿੰਡਾਂ 'ਚ ਆਣਾ ਹਨਾ ਜੀ ਤੇ ਅਸੀਂ ਗਏ ਵਧਾਈ ਲੈਣ ਤੇ ਅਸੀਂ ਸਵੇਰੇ ਗਏ ਲਾ ਕੇ ਅਸੀਂ ਚੱਲ ਗਏ ਘਰ ਦੂਜੇ ਪਿੰਡ 'ਚ ਵਧਾਈ ਲੈਣ ਇਹ ਦੋ ਗੱਡੀਆਂ ਭਰ ਕੇ ਮੁੰਡਿਆਂ ਦੀਆਂ ਤਿਰਪਾਨਾਂ ਨਾਲ ਦਾਤਰਾ ਨਾਲ ਉਹ ਪਿੰਡ 'ਚ ਗਏ ਜਜਮਾਨ ਦੇ ਘਰੇ ਵਧਾਈ ਲੈਣ ਕਹਿੰਦੇ ਬਾਬੇ ਕਿੱਥੇ ਆ ਉਹਨਾਂ ਸਾਨੂੰ ਕੀਤਾ ਫੋਨ ਕਹਿੰਦੇ ਦੂਜੀ ਪਾਰਟੀ ਆਈ ਏ ਜੀ ਦੋ ਗੱਡੀਆਂ ਲੈ ਕੇ ਅਸੀਂ ਚੌਂਕ 'ਚ ਗਏ ਅਸੀਂ ਚੌਂਕ 'ਚ ਗੱਡੀ ਰੋਕ ਲਈ ਇਹਨਾਂ ਦੀ ਗੱਡੀ ਰੋਕੀ ਕਿਹ ਚੌਕ 'ਚ ਇਹਦੇ ਮੁੰਡੇ ਆਏ ਇਹਦੇ ਮੁੰਡਿਆਂ ਨੇ ਸਾਨੂੰ ਅਸੀਂ ਤਿੰਨੇ ਚਾਰੇ ਵਾਰ ਖਲੋਤੇ ਆਂ ਕਿ ਗੱਡੀ ਅੱਗੇ ਖਲੋਤੇ ਪਿੰਡ ਵਾਲਾ ਗਵਾਹ ਹੋਗਾ ਸਾਨੂੰ ਪਿੱਛੋਂ ਵਾਰ ਕੀਤਾ ਤੇ ਸਾਨੂੰ ਬੱਚਾਂ ਦੇ ਬੱਚੰਦੇ ਇਹਨਾਂ ਮੁੰਡਿਆਂ ਨੇ ਕਰਪਾਨਾ ਮਾਰਿਆ ਇਹਨਾਂ ਦੇ ਮੁੰਡੇ ਅੱਗੇ ਹੋ ਤੇ ਮੁੰਡਿਆਂ ਨੂੰ ਕੜੇ ਮਾਰੇ ਇਹਦੇ ਮੁੰਡਿਆਂ ਨੇ 5 6 ਮੋੜੇ ਹੀ 10 ਬਾੜਾ ਹਰਸ਼ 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 2 ਬੋਲਟ ਤੇ ਇਹਨਾਂ ਨੇ ਪਿੱਛੋਂ ਕਰਪਾਨਾ ਮਾਰਿਆ ਕੜੇ ਮਾਰੇ ਇਹ ਮੁੰਡਾ ਅੱਗੇ ਹੋ ਗਿਆ ਤੇ ਸਿਰ ਪਾੜਤਾ ਤੇ ਜੀ ਅਸੀਂ ਗਰਦਾਸਪੁਰ ਤੇ ਪੁਲਿਸ ਵਾਸੀ ਨੇ ਇਹ ਬੇਨਤੀ ਕੀਤੀ ਜਾਂਦੀ ਹੈ ਸਾਡੇ ਤੋਂ ਇਲਾਵਾ ਕਿਸੇ ਨੂੰ ਵਧਾਈ ਦਿੱਤੀ ਨਾ ਜਾਵੇ ਇਹ ਹੈ ਕਿ ਡੁਪਲੀਕੇਟ ਮੁੰਡੇ ਆਲਾ ਕੋਈ ਹੱਕ ਨਹੀਂ ਹੈਗਾ ਜੀ ਖੁਸਰੇ ਲੱਗ ਖੁਸਰੇ ਮੰਗਣਗੇ ਜੈ ਹਿੰਦ ਜੈ ਭਾਰਤ ਸੋਹਜਨ ਕੀ ਗਲਤ ਹੋਈ ਹੈ ਉਹ ਲੜਾਈ ਹੋਈ ਸੀਗੀ ਉੱਥੇ ਤੇ ਇੰਝ ਤੱਕ ਕਿ ਹਣਾ ਉਹ ਸਾਡੇ ਹੱਥੀ ਪੈ ਗੇ ਪੇਲਾ ਅਸੀਂ ਇਹਨਾਂ ਨੂੰ ਕੁਝ ਕਹਿਣੇ ਜਾਂਦੇ ਸਾਡੇ ਹੱਥੀ ਪੈ ਗੇ ਮੇਰੇ ਮੇਰੇ ਸੱਚਾ ਦਾਤਰ ਮਾਰਿਆ ਇਹਨਾਂ ਨੇ ਮੇਰੇ ਪਾਪਾ ਨੂੰ ਘੁੱਟਿਆ ਹਾਂਜੀ ਤੁਹਾਡਾ ਕਿਹੜਾ ਗਰੁੱਪ ਤੇ ਕਿਹੜਾ ਗਰੁੱਪ ਹੈ ਸਾਡਾ ਜੁਈਆਂ ਦਾ ਗਰੁੱਪ ਹੈ ਜੁਈਆਂ ਦੇ ਰਹਿੰਦੇ ਨੇ ਤੇ ਗੁਰਦਾਸਪੁਰ ਦੇ ਨਵੀਪੁਰ ਦੇ ਅਹੀਂ ਜਿੱਦਾਂ ਚੱਕਦੇ ਅਹੀਂ ਲੈਂਦੇ ਹੁੰਦੇ ਵਧਾਈਆਂ ਨਾਲ ਜੋਈਆਂ ਤੋਂ ਉੱਥੋਂ ਤੇ ਆਗੇ ਚੱਕਣ ਅੱਜ ਤੁਹਾਡੀ ਕਿਹੜੀ ਪਾਰਟੀ ਕਿਹੜਾ ਗਰੁੱਪ ਤੁਹਾਡਾ ਨਾਮ ਦੀ ਰੱਖਦਾ ਕੌਣ ਲੜਦਾ ਸਾਡਾ ਗਰੁੱਪ ਨੇ ਉਦਾਂ ਹੀ ਆਹੀ ਉੱਥੋਂ ਜੋਈਆਂ ਦੇ ਆਂਦੇ ਬਾਬੇ ਪੰਮੀ ਜੀ ਆਂਦੇ ਹੁੰਦੇ ਪਹਿਲਾਂ ਵੀ ਜਿੰਨੂ ਮਰਜ਼ੀ ਪੁੱਛ ਲਿਆ ਬਾਬਾ ਪੰਮੀ ਆ ਦਿੰਦਾ ਉੱਥੇ ਹਾਂਜੀ ਤੁਹਾਡਾ ਬਾਬਾ ਪੰਮੀ ਦਾ ਗਰੁੱਪ ਹੈ ਹਾਂਜੀ ਤੇ ਤੁਸੀਂ ਕਿਹਨੇ ਜੇ ਕਿਹਦੇ ਪਾਸੇ ਹੈ ਲੈਣ ਵਾਸਤੇ ਅਹੀਂ ਗਏ ਨਹੀਂ ਇਹ ਹਾਨੂੰ ਫੋਨ ਆਇਆ ਹੈ ਕਿ ਇਹ ਚੱਕਣ ਦੇ ਵਧਾਈ ਤੇ ਅਸੀਂ ਉਦੋਂ ਗਏਗੇ ਉਸ ਵਧਾਈਆਂ ਚੱਕਣੇ ਹੈ ਹਾਂਜੀ ਹਨ ਫੋਨ ਆਇਆ ਕਿ ਇਹ ਵਧਾਈ ਚੱਕਣਾ ਹੈ ਤੁਹਾਡੇ ਪਿੰਡਾਂ ਨੂੰ ਤੁਸੀਂ ਕੋਣ ਕੋਣ ਗਿਆ ਹਾਂ ਕੱਲੇ ਗਏ ਕਿ ਗਏ ਮੈਂ ਬਾਹਰ ਜਾ ਗਿਆ ਆਇਗਾ ਟੜ ਦੇ ਕਿੰਨੇ ਹਮਲਾ ਕੀਤਾ ਉਹਨਾਂ ਨੇ ਕੀਤਾ ਹਮਲਾ ਪਹਿਲਾਂ ਉਹ ਕਿਹੜਾ ਗਰੁਪ ਆ ਉਹ ਨਵੀਂਪੁਰ ਦੇ ਆ ਹਾਂਜੀ ਇਹ ਵਧਾਈ ਜਿੱਦਾ ਕੋਈ ਸਿਰਫ ਤੁਹਾਡੇ ਨਾਲ ਕੁਛ ਨਹੀਂ ਦੀ ਹੈ ਇਸ ਚੀਜ਼ ਹਾਂਜੀ ਹਾਂਜੀ ਤੁਹਾਡੇ ਕਿਹੜਾ ਮੇਨ ਬਾਬਾ ਕਿਹੜਾ ਤੁਹਾਡਾ ਤੁਹਾਡਾ ਬਾਬਾ ਮੇਨ ਪੰਮੀ ਬਾਬਾ ਹੀ ਕਹੋ ਪੂਰੇ ਹੋ ਗਏ ਹੁਣ ਆਹੀ ਆ ਆ ਭਾਈ ਜਿਹੜੇ ਲੰਮੇ ਬਈ ਪਰ ਇਹ ਇਹ ਕਿੰਨੇ ਤੇ ਨਹੀਂ ਹੈਗੇ ਨਹੀਂ ਨਹੀਂ ਤੁਸੀਂ ਵਧਾਈ ਦਾ ਸਦਕਾ ਗਲਤ ਕਿੰਨੇ ਕਿੰਨੇ ਰਹਾ ਵਾ ਘਰੇ ਉਹ ਘਰੇ ਆ ਉਹ ਨਾਲ ਨਹੀਂ ਗਏ ਉਹ ਨਾਲ ਨਹੀਂ ਗਏ ਪਰ ਤੁਸੀਂ ਬਿਨਾ ਬਿਨਾ ਕਿੰਦਰ ਤੂੰ ਕਿੱਦਾਂ ਚੱਲ ਕੇ ਜਲਦੀ ਆ ਜੀ ਹਾਂ ਜੀ ਮੇਰਾ ਨਾਮ ਨੰਦਰੀ ਮਹੰਤੇ ਮੈਂ ਜੋੜੇ ਚਿੱਤਰਾ ਜੋਈਆਂ ਦੀ ਪੰਮੀ ਗੁਰੂ ਦੀ ਚੇਲਾ ਪਠਾਨਕੋਟ ਵਾਲੀ ਦਾ ਜੀ ਹਾਜੀ ਮੰਤ ਦੀ ਚੇਲਾ ਹਾਂ ਜੀ ਦੇਖੋ ਜੀ ਕੁਝ ਸਮਿਆਂ ਦੇ ਵਿੱਚ ਪਹਿਲਾਂ ਇੱਥੇ ਜੋਈਆਂ ਪਿੰਡ ਦੇ ਵਿੱਚ ਪੰਮੀ ਖੁਸਰਾ ਰਹਿੰਦਾ ਸੀ ਜੋ ਕਿ ਸਾਡਾ ਗੁਰੂ ਸੀ ਉਹਦੀ ਡੈਥ ਹੋ ਗਈ ਦੀ ਆ ਹੁਣ ਤੇ ਜਿਹੜਾ ਉਹਦਾ ਪੁੱਤਰ ਏ ਸਪੁੱਤਰ ਹਾਂ ਜੀ ਜੋ ਪੰਮੀ ਮੰਤਸੀ ਉਹ ਇੱਕ ਸ਼ਾਦੀ ਸ਼ੁਦਾਸੀ ਬੰਦਾਸੀ ਉਹਦੇ ਬੱਚੇ ਸੀ ਜਿਹੜਾ ਉਹਦਾ ਪੁੱਤਰ ਏ ਹੁਣ ਉਹ ੱੱਕੇ ਨਾਲ ਆ ਕੇ ਸਾਡੇ ਡੇਰੇ ਦੇ ਵਿੱਚ ਕਬਜ਼ਾ ਕੀਤਾ ਏ ਨਾਲ ਸਾਨੂੰ ਧਮਕੀਆਂ ਦਿੰਦਾ ਕਹਿੰਦਾ ਤੁਹਾਨੂੰ ਲਾਕੇ ਵਿੱਚ ਵਧਾਈ ਨਹੀਂ ਮੰਗਣ ਦੇਣੀ ਨਾਲ ਉਹ ਨਸ਼ੇ ਪੱਤੇ ਕਰਦਾ ਏ ਚਿੱਟਾ ਪੀਂਦਾ ਏ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦਾ ਹੈਗਾ ਜੋ ਕਿ ਅੱਜ ਉਹ ਪਰਪਿੰਡ ਦੇ ਵਿੱਚ ਕਈ ਖੁਸ਼ੀ ਦਾ ਮਾਹੌਲ ਬਣਿਆ ਸੀ ਤੇ ਸਾਰੇ ਗਰੁੱਪ ਜਿੰਨਾ ਸਾਡਾ ਕਿਨਰਾਂ ਦਾ ਸੀਗੇ ਓਏ ਵਧਾਈ ਲੈਣ ਵਾਸਤੇ ਅਸੀਂ ਉੱਥੇ ਚੁੱਪ ਕਰਕੇ ਖੜੇ ਤੇ ਸਾਨੂੰ ਕਿਸੇ ਨੇ ਦੱਸਿਆ ਵੀ ਉਧਰ ਖੁਸਰੇ ਹੋਰ ਵੀ ਦੂਸਰੀ ਪਾਰਟੀ ਦੇ ਵੀ ਆਏ ਓਏ ਅਸੀਂ ਉਹਨਾਂ ਨੂੰ ਕੁਝ ਨਹੀਂ ਕਿਹਾ ਖੁਸਰੇ ਤੇ ਸਾਨੂੰ ਕੋਈ ਲੱਭਾ ਨਹੀਂ ਇਹ ਖਲੋਤਾ ਇਹਦੀਆਂ ਦੋ ਗੱਡੀਆਂ ਸੰਨ ਆਹ ਜਿਹੜੀ ਹੱਥੇ ਹਥਿਆਰਾਂ ਦੇ ਨਾਲ ਭਰੀ ਹੋਈ ਇਸ ਵਕਤ ਮੌਕੇ ਤੇ ਵੀ ਇਸ ਗੱਡੀ ਵਿੱਚ ਹਥਿਆਰ ਪਏ ਓਏ ਦਾਤਰ ਡਰਾਟ ਰਾਟਾ ਬੈਸਬੋਰਡ ਸਭ ਕੋ ਪਿਆ ਹੈਗਾ ਦੇਖੋ ਜੀ ਦੂਸਰੀ ਗੱਡੀ ਵਿੱਚ ਕਿੰਨਰ ਸੀ ਉਹ ਸਾਨੂੰ ਦੇਖ ਕੇ ਤੇ ਭੱਜ ਗਏ ਲਾਪਤਾ ਹੋ ਗਈ ਉਸੇ ਵੇਲੇ ਹਾਂਜੀ ਨਕਲੀ ਕਿੰਨਰ ਜਿਹੜੇ ਹੈਗੇ ਨੇ ਤੇ ਦੂਸਰੀ ਗੱਲ ਇਹ ਕੁਝ ਮੁੰਡਿਆਂ ਦੇ ਨਾਲ ਆ ਕੇ ਅਸੀਂ ਉੱਥੇ ਖੜੇ ਸਾਡੇ ਢੋਲਕ ਮਾਸਟਰ ਮੁੰਡਿਆਂ ਦੇ ਉੱਤੇ ਸਾਡੇ ਕਿੰਨਰਾਂ ਦੇ ਉੱਤੇ ਇਹਨਾਂ ਜਾਣੋ ਹੰਬਲਾ ਕੀਤਾ ਜੀ ਸਾਨੂੰ ਮਾਰਨ ਦਾ ਹੰਬਲਾ ਕੀਤਾ ਤਲਵਾਰਾਂ ਚੁਲਾਈਆਂ ਸਾਡੇ ਉੱਪਰ ਆਏ ਆਕੜੇ ਚੁਲਾਈਏ ਸਿਰ ਪਾੜ ਦਿੱਤੇ ਮੁੰਡਿਆਂ ਦੇ ਹਾਂਜੀ ਉਹਨਾਂ ਦੇ ਪਰਵੱਟੇ ਪਾੜ ਦਿੱਤੇ ਕੈਂਚੀਆਂ ਚੁਲਾਈਆਂ ਸਾਡੇ ਬੰਦੇ ਜ਼ਖਮੀ ਹੋਏ ਆ ਚਾਰ ਬੰਦੇ ਜ਼ਖਮੀ ਹੋਏ ਆ ਜੀ ਦੋ ਅੱਸੀ ਜਿਹੜੇ ਕਿੰਨਰ ਸਾਡੀ ਉਹਨਾਂ ਨੇ ਸਾਡੇ ਨਾਲ ਇਹੋ ਜੀ ਹਰਕਤ ਕੀਤੀ ਆ ਕਿ ਅਸੀਂ ਇਸ ਸਮਾਜ ਨੂੰ ਦਹ ਨਹੀਂ ਸਕਦੇ ਸਾਡੀ ਜਿਤਨੂ ਹੱਥ ਪਾਇਆ ਉਹਨਾਂ ਨੇ ਕਿਥੇਰੇ ਬੰਦੇ ਹੋ ਸਾਰੇ ਉਹ ਸਾਰੇ ਬੰਦੇ ਵੀ ਇੱਥੇ ਆਏ ਹੋਏ ਨੇ ਪਰ ਉਹਨਾਂ ਤੋਂ ਪਹਿਲਾਂ ਅਸੀਂ ਪਹੁੰਚੇ ਹੋਏ ਆਂ ਸਾਰਾ ਪਿੰਡ ਵੀ ਸਾਡੀ ਗਵਾਈ ਦੇਗਾ ਪੋਪਰ ਪਿੰਡ ਕਿ ਹਾਂਜੀ ਕੌਣ ਗਲਤ ਤੇ ਕੌਣ ਸਹੀ ਹੈ ਇਹ ਗੱਡੀ ਉਹਨਾਂ ਦੀ ਆ ਇਹ ਗੱਡੀ ਉਹਨਾਂ ਦੀ ਇਹ ਉਹਨਾਂ ਨੇ ਪਤਾ ਕੀ ਕੀਤਾ ਗੱਡੀ ਉਹਨਾਂ ਦੀ ਕਿਸ ਵਜ੍ਹਾ ਨਾਲ ਪੱਜੀ ਏ ਉਹ ਉਹਦੇ ਮੁੰਡਾ ਚੋਰੀ ਚੋਰੀ ਪੱਜਣ ਲੱਗਾ ਇੱਕ ਲੇਡੀਜ਼ ਤੇ ਉਹਦੀ ਮੰਮੀ ਦੋਨੋਂ ਜਾਣੀ ਜਾਂੜੀ ਜੋਰ ਦੀ ਉਹਨਾਂ ਨੂੰ ਟੱਕਰ ਲਾ ਕੇ ਤੇ ਉੱਤੇ ਸੁੱਟ ਦਿੱਤਾ ਪਿੰਡ ਵਾਲੇ ਪਿੰਡ ਵਾਸੀਆਂ ਨੇ ਇਹ ਗੱਡੀ ਸਾਰੀ ਉਹਨਾਂ ਦੀ ਤੋੜ ਦਿੱਤੀ ਹੈਗੀ ਹਾਂਜੀ ਇਹ ਗੱਡੀ ਲੈ ਕੇ ਹੁਣ ਉਹਨਾਂ ਦਾ ਬੇਟਾ ਲੈ ਕੇ ਆਇਆ ਅੱਛਾ ਇਹ ਸਾਡਾ ਜੀ ਕੇਸ ਚੱਲਣ ਡਿਆਗਾ ਉੱਥੇ ਜੋੜੇ ਚਿਤਰਾ ਚੌਂਕੀ ਦੇ ਵਿੱਚ ਹਾਂਜੀ ਜੀ ਬਨਕੁਲ ਪਹਿਲੇ ਚਲਦਾ ਆਈਐਸਆਈ ਜੀਵਨ ਕੋ ਚੱਲਣ ਡਿਆ 30 ਤਰੀਕ ਦਾ ਸਾਡਾ ਫੈਸਲਾ ਹੈ ਅਸੀਂ ਇਹਨੂੰ ਕਿਹਾ ਤਰੀਕ 30 ਤਰੀਕ ਤੱਕ ਤੂੰ ਕੋਈ ਕੰਮ ਨਹੀਂ ਕਰਨਾ ਹੈਗਾ ਜਿਹੜਾ ਸਾਡਾ ਕੰਮ ਹੈ ਗਮਨ ਤਦਸੀਓ ਕਰਨਾ ਅਸੀਂ ਵਧਾਈ ਲੈਣ ਜਾਵਾਂਗੇ 30 ਤਰੀਕ ਨੂੰ ਜਦੋਂ ਸਾਡੀ ਹੈੱਡ ਰਾਜੀਮੰਤ ਪਠਾਨਕੁੱਟ ਵਾਲੇ ਆਣਗੇ ਜਿਹੜਾ ਉਹ ਫੈਸਲਾ ਕਰਨਗੇ ਉਹੀ ਸਾਨੂੰ ਮਨਜ਼ੂਰ ਹੋਏਗਾ ਤੇ ਇਹਨੇ ਉਹਨਾਂ ਦੇ ਫੈਸਲੇ ਤੋਂ ਵੀ ਬਾਵਜੂਦ ਸਾਡੇ ਤੇ ਜਾਨੋ ਮਾਰਨ ਦਾ ਹਮਲਾ ਕੀਤਾ ਮੈਂ ਪ੍ਰਸ਼ਾਸਨ ਗਾੜੀ ਇਹ ਹੀ ਅਪੀਲ ਕਰਦੀ ਆ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਖੁਸਰਿਆਂ ਨੂੰ ਇਨਸਾਫ ਦਿੱਤਾ ਜਾਵੇ ਜੈ ਹਿੰਦ ਜੈ ਭਾਰਤ